ਬੜੀ ਕਲੀਅਰ ਕੱਟ ਜਿਹੀ ਗੱਲ ਹੈ, ਦੋ ਹਰਫੀ ਗੱਲ ਭਗਵੰਤ ਮਾਨ ਨੇ ਸਾਰਿਆਂ ਨੂੰ ਕਹੀ ਹੈ, ਤਸਕਰਾਂ ਨੂੰ, ਜੋ ਨਸ਼ਾ ਵੇਚਦੇ ਆ, ਵੀ ਜਾਂ ਤਾਂ ਭਾਈ ਪੰਜਾਬ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ, ਤੀਜੀ ਗੱਲ ਕੋਈ ਨਹੀਂ ਹੈਗੀ।
ਗੁਰਜੀਤ ਸਿੰਘ ਜੀ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਤੇ ਜਤਿੰਦਰ ਸਿੰਘ ਯੁੱਧ ਨਸ਼ਿਆਂ ਵਿਰੁੱਧ।
ਮੁਕੇਰੀਆਂ ਵਿੱਚ ਵੀ ਤਿੰਨ ਚਾਰ ਨਸ਼ਾ ਵੇਚਣ ਵਾਲਿਆਂ ਦੇ ਕੇਸ ਚੱਲ ਰਹੇ ਨੇ। ਜੇ ਕੋਰਟ ਨੇ ਆਰਡਰ ਕਰਤਾ ਤੇ ਉਹ ਵੀ ਘਰ ਤੁਹਾਡੇ ਸਾਹਮਣੇ ਢਾਏ ਜਾਣਗੇ ਜਿਹੜੇ ਉਹਨਾਂ ਨਸ਼ਾ ਵੇਚ ਕੇ ਬਣਾਏ ਹੋਏ ਨੇ।
ਸਾਨੂੰ ਬੜੀ ਕਲੀਅਰ ਕੱਟ ਮੈਸੇਜ ਮਿਲਿਆ ਹੈ ਉੱਪਰ ਤੋਂ। ਤੁਸੀਂ 31 ਮਈ ਤੱਕ ਸਾਨੂੰ ਡੈਡਲਾਈਨ ਦਿੱਤੀ ਹੈ ਵੀ ਆਪਣੇ ਏਰੀਏ ਦੇ ਵਿੱਚ ਬਿਲਕੁਲ ਜਿਹੜਾ ਨਸ਼ਾ ਖਤਮ ਕਰਨਾ ਹੈ। ਉਹ ਨਸ਼ਾ ਖਤਮ ਤਾਂ ਹੋ ਸਕਦਾ ਹੈ, ਇਹਦਾ ਮਕਸਦ ਇਹੀ ਹੈ ਆਪਣੇ ਕੋਲੇ ਤੁਹਾਡੇ ਇਕੱਠੇ ਹੋਣ ਦਾ ਵੀ ਆਪਾਂ ਪਿੰਡਾਂ ਦੇ ਵਿੱਚ ਜਾਣਾ ਹੈ। ਜੇ ਕੋਈ ਨਸ਼ਾ ਵੇਚਣ ਵਾਲਾ ਹੈ ਉਹਦੇ ਬਾਰੇ ਇਨਫੋਰਮੇਸ਼ਨ ਲੈਣੀ ਹੈ, ਕੋਈ ਨਸ਼ਾ ਪੀਣ ਵਾਲਾ ਹੈ ਉਹਦੇ ਬਾਰੇ ਇਨਫੋਰਮੇਸ਼ਨ ਲੈਣੀ ਹੈ। ਆਪਣੇ ਪਿੰਡ ਦੀ ਇਨਫੋਰਮੇਸ਼ਨ ਮੇਰੇ ਨਾਲ, ਸਾਡੇ ਹਲਕਾ ਇੰਚਾਰਜ ਮੁਲਤਾਨੀ ਸਾਹਿਬ ਨਾਲ, ਜਾਂ ਤੁਸੀਂ BDC committee ਤੌਰ ਤੇ ਕੋਈ ਵੀ ਆਪਣੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਉਹ ਬਿਲਕੁਲ ਗੁਪਤ ਰੱਖੀ ਜਾਵੇਗੀ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਹੈ ਉਹ ਤੇ 101% ਹੈਗਾ ਵੀ 24 ਘੰਟੇ ਦੇ ਵਿੱਚ ਉਹ 'ਤੇ ਕਾਰਵਾਈ ਹੋਵੇਗੀ। ਬਿਲਕੁਲ ਉਹਨੂੰ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਵੇਗਾ, ਉਹਨੂੰ ਜੇਲ੍ਹ 'ਚ ਸੁੱਟਾਂਗੇ। ਤੇ ਜੇ ਕੋਈ ਨਸ਼ਾ ਪੀਣ ਵਾਲਾ ਹੈ ਤਾਂ ਸਾਡੇ ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਾ ਛੁਡਾਊ ਕੇਂਦਰ ਨੇ ਜਾਂ ਓਟ ਸੈਂਟਰ ਨੇ, ਉਹਨਾਂ ਦੇ ਨਾਲ ਪਰਿਵਾਰਾਂ ਦੇ ਨਾਲ ਤਾਲਮੇਲ ਕਰਕੇ ਉੱਥੇ ਦਾਖਲ ਕਰਵਾਵਾਂਗੇ, ਉਹਨਾਂ ਦਾ ਮੁਫਤ ਉੱਥੇ ਇਲਾਜ ਕਰਵਾਇਆ ਜਾਵੇ।